ਵਾਹਿਗੁਰੂ ਸਾਹਿਬ ਜੀਓ। ਹੇ ਪ੍ਰਾਨਨਾਥ ਗੋਬਿੰਦ, ਹੇ ਕਿਰਪਾ ਨਿਧਾਨ ਜਗਤ ਗੁਰੂ, ਹੇ ਸੰਸਾਰ ਤਾਪ ਹਰਣ ਹੈ ਕਰੁਣਾ ਮੈ ਸਭ ਦੁਖ ਹਰੋ। ਹੇ ਸ਼ਰਨ ਜੋਗ ਦਿਆਲ ਹੇ ਦੀਨਾਨਾਥ ਮਇਆ ਕਰੋ। ਸਰੀਰ ਸਵਸਥ ਖੀਨ ਸਮੈ ਸਿਮਰੰਤ ਨਾਨਕ ਰਾਮ ਦਾਮੋਦਰ ਮਾਧਵ ਹੈ। ਮੂਕ ਉਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਲੜੀਵਾਰ ਜਾਪ ਸਾਹਿਬ ਦੀ ਵਿਚਾਰ ਹੈ ਜੋ ਚੱਲ ਰਹੀ ਹੈ। ਸੋ ਆਓ ਹੁਣ ਅੱਗੇ ਵਿਚਾਰਨ ਦਾ ਯਤਨ ਕਰੀਏ ਜੀ। ਸਤਿਗੁਰੂ ਜੀ ਦੁਆਰਾ ਬਖਸ਼ਿਸ਼ ਫਤਿਹ ਨਾਲ ਸਾਂਝ ਪਾਓ ਜੀ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਜੀ ਅੱਗੇ ਬੰਦ ਦੇ ਵਿੱਚ ਉਚਾਰਨ ਕਰਦੇ ਨੇ, ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਭੀਤੰ। ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ, ਕਿਉਂਕਿ ਸਭ ਜੀਵਾਂ ਦੇ ਰੋਗ ਦਾ ਕਾਰਨ, ਰੋਗ ਤੋਂ ਭਾਵ ਮੌਤ, ਕਿਉਂਕਿ ਜਿੱਥੇ ਜਨਮ ਹੈ ਉੱਥੇ ਮੌਤ ਵੀ ਹੈ। ਸਤਿਗੁਰੂ ਜੀ ਨੇ ਬਾਣੀ ਵਿੱਚ ਵਾਰ-ਵਾਰ ਇਸ ਚੀਜ਼ ਨੂੰ ਸਮਝਾਉਣਾ ਕੀਤਾ ਹੈ ਕਿ ਜੇਕਰ ਜਨਮ ਹੋਇਆ ਹੈ ਤਾਂ ਮੌਤ ਵੀ ਜ਼ਰੂਰ ਹੋਵੇਗੀ। ਜਨਮ ਦਾ ਦਾਤਾ ਵੀ ਉਹ ਪਰਮਾਤਮਾ ਹੈ ਤੇ ਮੌਤ ਦਾ ਦੇਣ ਵਾਲਾ ਵੀ ਉਹ ਪਰਮਾਤਮਾ ਹੈ। ਜ਼ਿਆਦਾਤਰ ਜਿੰਨੇ ਮਨੁੱਖ ਧਾਰਮਿਕ ਮਨੁੱਖ ਹੋਏ ਨੇ, ਜਿਨ੍ਹਾਂ ਨੇ ਪਰਮਾਤਮਾ ਦੀ ਸਾਧਨਾ ਕੀਤੀ ਹੈ ਜਾਂ ਜਿਨ੍ਹਾਂ ਨੇ ਪਰਮਾਤਮਾ ਨੂੰ ਪ੍ਰਾਪਤ ਕੀਤਾ ਹੈ, ਉਹ ਸਾਰੇ ਮਨੁੱਖ ਇਸ ਦੁਨੀਆ ਦੀ ਨਾਸ਼ਮਾਨਤਾ ਤੋਂ, ਕਿਉਂਕਿ ਸਭ ਹਰ ਇੱਕ ਚੀਜ਼ ਹੈ ਜਿਹੜੀ ਜੀਵ ਨੇ ਜਿਹੜੇ ਉਹ ਬਿਨਸ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਬਾਣੀ ਵਿੱਚ ਆਖਦੇ ਨੇ, ਕਹੋ ਨਾਨਕ ਕਿਛ ਥਿਰ ਨਹੀਂ ਸੁਪਨੇ ਜਿਉ ਸੰਸਾਰ। ਕਿ ਇਸ ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਹੈ ਜਿਹੜੀ ਉਹ ਸਦਾ ਵਾਸਤੇ ਥਿਰ ਨਹੀਂ, ਸਦਾ ਵਾਸਤੇ ਨਹੀਂ ਰਹਿੰਦੀ। ਤੇ ਇਹ ਸੰਸਾਰ ਇਸ ਤਰ੍ਹਾਂ ਮਨੁੱਖ ਦੀਆਂ ਅੱਖਾਂ ਸਾਹਮਣੇ ਗੁਜ਼ਰ ਜਾਂਦਾ ਹੈ, ਜਾਂ ਮਨੁੱਖ ਦੇ ਜਿਹੜੇ ਪਿਆਰੇ ਮਿੱਤਰ ਹੁੰਦੇ ਨੇ, ਪਿਆਰੇ ਹੁੰਦੇ ਨੇ, ਅਜੀਜ਼ ਹੁੰਦੇ ਨੇ, ਜਦੋਂ ਉਹ ਇਸ ਦੁਨੀਆ ਤੋਂ ਕੂਚ ਕਰ ਜਾਂਦੇ ਨੇ ਤਾਂ ਫਿਰ ਇੱਕ ਸੁਪਨੇ ਦੀ ਨਿਆਈ ਮਨੁੱਖ ਨੂੰ ਇਹ ਸੰਸਾਰ ਹੈ ਜਿਹੜਾ ਪ੍ਰਤੀਤ ਹੁੰਦਾ ਹੈ। ਸੋ ਧਰਮ ਦੀ ਜਿਹੜੀ ਸ਼ੁਰੂਆਤ ਹੈ ਉਹ ਮਨੁੱਖ ਨੂੰ ਬੜੇ ਗਹਿਰੇ ਗਿਆਨ ਤੋਂ ਹੁੰਦੀ ਹੈ, ਗੂਝ ਗਿਆਨ ਤੋਂ ਹੁੰਦੀ ਹੈ। ਜਿਹੜੀ ਦੁਨੀਆ ਹੈ ਇਸ ਦਾ ਬੜੀ ਬਾਰੀਕੀ ਦੇ ਵਿੱਚ, ਬੜੀ ਡੂੰਘਾਈ ਦੇ ਵਿੱਚ ਚਿੰਤਨ ਕਰਨਾ ਪੈਂਦਾ ਹੈ ਕਿ ਇਹ ਸੰਸਾਰ ਕੀ ਹੈ। ਆਮ ਤੌਰ 'ਤੇ ਮਨੁੱਖ ਦੇ ਕੋਲ ਸੋਚਣ ਦਾ ਸਮਾਂ ਹੀ ਨਹੀਂ ਹੁੰਦਾ। ਹਰ ਇੱਕ ਮਨੁੱਖ ਨੂੰ ਇਹ ਤੇ ਪਤਾ ਹੈ ਕਿ ਮੌਤ ਹੈ, ਵਿਛੋੜਾ ਹੈ, ਸਦਾ ਵਾਸਤੇ ਹੈ, ਥਿਰ ਹੈ, ਪਰ ਉਹ ਉਸ ਚੀਜ਼ 'ਤੇ ਚਿੰਤਨ ਨਹੀਂ ਕਰਦਾ, ਉਸ ਚੀਜ਼ ਨੂੰ ਗਹਿਰਾਈ ਦੇ ਨਾਲ ਨਹੀਂ ਸਮਝਦਾ। ਜਾਂ ਕਹਿ ਲਵੋ ਮਨੁੱਖ ਕੋਲ ਸਮਾਂ ਹੀ ਨਹੀਂ, ਮਨੁੱਖ ਇੰਨਾ ਵਿਅਸਤ ਹੈ। ਜਦੋਂ ਕੋਈ ਮਰਗਤ ਦੇ ਜਾਂਦਾ ਹੈ ਉੱਥੇ ਵੀ ਜ਼ਿਆਦਾਤਰ ਮਨੁੱਖ, ਕਿਉਂਕਿ ਅੱਜ ਦਾ ਸਮਾਂ ਹੈ ਜਿਹੜਾ ਮਨੁੱਖ ਦੇ ਹਿਰਦੇ ਵਿੱਚੋਂ ਕਿਤੇ ਨਾ ਕਿਤੇ ਜਿਹੜੀ ਦਇਆ ਦੀ ਭਾਵਨਾ ਹੈ, ਤਰਸ ਦੀ ਭਾਵਨਾ, ਉਹ ਖਤਮ ਹੋ ਗਈ। ਜਦੋਂ ਕੋਈ ਖਤਮ ਹੋ ਜਾਂਦਾ ਹੈ, ਮਰ ਜਾਂਦਾ ਹੈ, ਤਾਂ ਮਨੁੱਖ ਜਦੋਂ ਉਸ ਦਾ ਸੰਸਕਾਰ ਕਰਨ ਜਾਂਦੇ ਨੇ ਉਦੋਂ ਵੀ ਜਿਹੜੇ ਦੂਸਰੇ ਹੁੰਦੇ ਨੇ, ਕੋਈ ਸਕੇ ਸੰਬੰਧੀ ਹੁੰਦੇ ਨੇ, ਉਹ ਕਰੀ ਜਾਣਗੇ ਕਾਹਲੀ ਕਰੋ, ਛੇਤੀ ਕਰੋ, ਛੇਤੀ ਕਰੋ। ਸਭ ਨੂੰ ਆਪੋ ਆਪਣੇ ਕੰਮਾਂ ਦੀ ਕਾਹਲੀ ਹੁੰਦੀ ਹੈ। ਤੋ ਉੱਥੇ ਵੀ ਮਨੁੱਖ ਮੌਤ ਦੇ ਨੇੜੇ ਜਾ ਕੇ ਵੀ ਮਨੁੱਖ ਨੂੰ ਮੌਤ ਦਾ ਖਿਆਲ ਨਹੀਂ ਆਉਂਦਾ ਕਿ ਜਿਹੜਾ ਸਾਹਮਣੇ ਮੁਰਦਾ ਪਿਆ ਹੈ, ਜੋ ਖਤਮ ਹੋ ਗਿਆ, ਜੋ ਮਰ ਗਿਆ, ਇਸ ਨੇ ਵੀ ਪਤਾ ਨਹੀਂ ਹੋਰ ਕਿੰਨੇ ਕੰਮ ਕਰਨੇ ਸੀ, ਪਰ ਨਹੀਂ ਇਸ ਨੂੰ ਮੌਕਾ ਮਿਲਿਆ। ਜਿੰਨੇ ਸਵਾਸ ਦਿੱਤੇ ਸੀ ਪਰਮਾਤਮਾ ਨੇ ਖੋਹ ਲਏ। ਇਸੇ ਤਰ੍ਹਾਂ ਤੇਰੇ ਨਾਲ ਵੀ ਇੱਕ ਦਿਨ ਨਹੀਂ ਹੋਵੇਗਾ। ਜਿਹੜੇ ਤੂੰ ਕੰਮਾਂ ਪਿੱਛੇ ਕਹਿਣਾ ਹੈ, ਕਾਹਲੀ ਕਰਦਾ ਹੈ, ਜਾਂ ਕਹਿ ਲਵੋ ਕਿ ਮਨੁੱਖ ਮੌਤ ਨੂੰ ਦੇਖ ਕੇ ਵੀ ਮੌਤ ਤੋਂ ਸਿੱਖਿਆ ਨਹੀਂ ਲੈਂਦਾ, ਇੱਕ ਦਿਨ ਤੂੰ ਵੀ ਸਾਰੇ ਕੰਮਾਂ ਨੂੰ ਵਿਚਾਲੇ ਛੱਡ ਜਾਵੇਂਗਾ। ਤੇਰੀ ਵੀ ਇਸੇ ਤਰ੍ਹਾਂ ਲੋਥ ਪਈ ਹੋਵੇਗੀ ਤੇ ਤੇਰੇ ਆਸੇ-ਪਾਸੇ ਵੀ ਜਿਹੜੇ ਤੇਰੇ ਸਕੇ ਸੰਬੰਧੀ ਹੋਣਗੇ ਉਹ ਵੀ ਕਹਿਣਗੇ ਕਿ ਛੇਤੀ ਕਰੋ, ਛੇਤੀ ਕਰੋ। ਇਸ ਚੀਜ਼ ਨੂੰ ਭਗਤ ਰਵਿਦਾਸ ਜੀ ਨੇ ਵੀ ਜ਼ਿਕਰ ਕੀਤਾ ਹੈ ਬਾਣੀ ਦੇ ਵਿੱਚ।
ਕਿ ਜਦੋਂ ਮਨੁੱਖ ਮੌਤ ਹੋ ਜਾਂਦੀ ਹੈ, ਫਿਰ ਸਾਰੇ ਕਹਿ ਦਿੰਦੇ ਨੇ ਇਹਨੂੰ ਛੇਤੀ ਛੇਤੀ ਬਾਹਰ ਕੱਢ ਲਵੋ। ਭਾਵ ਉੱਥੇ ਭਗਤ ਰਵਿਦਾਸ ਜੀ ਨੇ ਇਹ ਸਮਝਾਉਣਾ ਕੀਤਾ ਹੈ ਕਿ ਮੌਤ ਨੂੰ ਦੇਖ ਕੇ ਵੀ ਮਨੁੱਖ ਮੌਤ ਦਾ ਅਹਿਸਾਸ ਨਹੀਂ ਕਰਦਾ। ਇੱਕ ਮੁਰਦਾ ਲਾਸ਼ ਨੂੰ ਦੇਖ ਕੇ ਵੀ ਮਨੁੱਖ ਆਪਣੇ ਮੁਰ ਇਹ ਚਿੰਤਨ ਨਹੀਂ ਕਰਦਾ ਕਿ ਮੈਂ ਵੀ ਇੱਕ ਦਿਨ ਇਸੇ ਤਰ੍ਹਾਂ ਮੁਰਦਾ ਲਾਸ਼ ਹੋ ਜਾਵਾਂਗਾ। ਸੋ ਜਿਹੜਾ ਧਰਮ ਦਾ ਗਿਆਨ ਹੈ, ਬੜੀ ਗਹਿਰਾਈ ਦੇ ਵਿੱਚੋਂ ਹੈ। ਇਹ ਕਾਹਲੀ ਵਾਲਾ ਜੀਵਨ ਨਹੀਂ, ਇੱਥੇ ਸੰਤੋਖ ਵਾਲਾ ਜੀਵਨ ਹੈ। ਇੱਥੇ ਹਰ ਇੱਕ ਚੀਜ਼ ਨੂੰ ਸਮਝਣ ਵਾਲਾ, ਹਰ ਇੱਕ ਚੀਜ਼ ਦਾ ਗਹਿਰਾਈ ਦੇ ਨਾਲ ਚਿੰਤਨ ਕਰਨ ਵਾਲਾ ਕਰਨ ਵਾਲਾ ਜੀਵਨ ਹੈ, ਜਿੱਥੋਂ ਮਨੁੱਖ ਦੀ ਧਰਮ ਦੀ ਦੁਨੀਆ ਵਿੱਚ ਸ਼ੁਰੂਆਤ ਹੁੰਦੀ ਹੈ। ਸੋ ਜਿਸ ਤਰ੍ਹਾਂ ਆਮ ਮਨੁੱਖ ਹੈ ਜਿਹੜਾ, ਵੇਖੋ ਆਮ ਤੌਰ 'ਤੇ ਅਸੀਂ ਵੇਖਦੇ ਹਾਂ, ਜਿਵੇਂ ਹੁਣ ਇੱਕ ਦਿਨ ਬਾਬਾ ਜੀ ਕਹਿੰਦੇ ਸੀ ਕਿ ਸਾਰੇ ਕਹਿ ਦਿੰਦੇ ਨੇ ਵੀ ਉੱਥੇ ਤੁਸੀਂ ਮੌਤ ਦੇ ਵਿੱਚ ਦੋ ਅਰਦਾਸਾਂ ਕਿਉਂ ਕਰਦੇ ਹੋ, ਅਰਦਾਸ ਇੱਕ ਕਰਿਆ ਕਰੋ। ਉਹ ਕੋਈ ਦੋ ਅਰਦਾਸਾਂ ਇਸ ਵਾਸਤੇ ਨਹੀਂ ਕਹਿੰਦੇ ਵੀ ਉਹਨਾਂ ਦਾ ਜਿਹੜਾ ਕਾਰਨ ਹੈ ਵੀ ਛੇਤੀ ਕਰੋ, ਛੇਤੀ ਛੇਤੀ ਕੰਮ ਨਿਬੇੜੋ, ਅਸੀਂ ਆਪਦੇ ਕੰਮ ਲੱਗੀਏ। ਭਾਵ ਤੁਸੀਂ ਸੰਸਕਾਰ 'ਤੇ ਆਏ ਹੋ, ਕੋਈ ਗੱਲ ਨਹੀਂ ਜੇ ਦੋ ਮਿੰਟ ਦਾ ਸਮਾਂ ਵੱਧ ਲੱਗ ਜਾਊਗਾ, ਇਸ ਨਾਲ ਕੁਝ ਨਹੀਂ ਹੋਣ ਵਾਲਾ। ਆਏ ਵੀ ਅਸੀਂ ਸ਼ੋਕ ਕਰਨ ਹਾਂ, ਅਫਸੋਸ ਕਰਨ ਹਾਂ, ਜੇ ਦੋ ਮਿੰਟ ਹੋਰ ਖੜ੍ਹ ਜਾਵਾਂਗੇ ਕੀ ਹੋ ਜਾਵੇਗਾ। ਪਰ ਨਹੀਂ, ਮਨੁੱਖ ਸ਼ਮਸ਼ਾਨ ਘਾਟ ਦੇ ਵਿੱਚ ਵੀ ਜਾ ਕੇ ਉਸ ਨੂੰ ਆਪਣੇ ਕੰਮਾਂ ਦੀ ਚਿੰਤਾ, ਆਪਣੀ ਕਾਹਲੀ। ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਵੀ ਮਨੁੱਖ ਨੂੰ ਮੌਤ ਚੇਤੇ ਨਹੀਂ ਆਉਂਦੀ, ਮੌਤ ਦਾ ਖਿਆਲ ਨਹੀਂ ਆਉਂਦਾ। ਸੋ ਇਸ ਤਰ੍ਹਾਂ ਮਨੁੱਖ ਦੇ ਅੰਦਰ ਧਰਮ ਦੀ ਸ਼ੁਰੂਆਤ ਨਹੀਂ ਹੁੰਦੀ। ਧਰਮ ਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਮਨੁੱਖ ਦੇ ਅੰਦਰ ਗਹਿਰਾ ਚਿੰਤਨ ਸ਼ੁਰੂ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਕਿ ਮਨੁੱਖ ਦੇ ਸਿਰ ਤੇ ਅੱਠੇ ਪਹਿਰ ਇੱਕ ਖਤਰਾ ਮੰਡਰਾ ਰਿਹਾ ਹੈ, ਤੇ ਉਹ ਖਤਰਾ ਕਾਹਦਾ ਹੈ? ਉਹ ਹੈ ਮੌਤ ਦਾ। ਕਾਲ ਬਿਆਲ ਜਿਉ ਪਰਿਓ ਡੋਲੇ ਮੁਖ ਪਸਾਰੇ ਮੀਤ। ਕਿ ਜਿਹੜਾ ਕਾਲ ਦਾ ਸੱਪ ਹੈ, ਮੌਤ ਦਾ ਸੱਪ ਹੈ, ਇਹ ਅੱਠੇ ਪਹਿਰ ਮਨੁੱਖ ਦੇ ਗਲ ਵਿੱਚ ਲਟਕਦਾ ਹੈ ਤੇ ਇਸ ਨੇ ਆਪਣਾ ਜਿਹੜਾ ਮੁਖ ਹੈ, ਮੁਖ ਪਸਾਰੇ ਮੀਤ, ਭਾਵ ਮੁਖ ਆਪਣਾ ਖੋਲ੍ਹ ਕੇ ਰੱਖਿਆ ਹੋਇਆ ਹੈ। ਜਿਹੜਾ ਮੌਤ ਦਾ ਸੱਪ ਹੈ, ਇਹ ਅੱਠੇ ਪਹਿਰ ਮਨੁੱਖ ਦੇ ਗਲ ਵਿੱਚ ਲਟਕਦਾ ਤੇ ਇਹਨੇ ਆਪਣਾ ਜਿਹੜਾ ਮੂੰਹ ਹੈ ਉਹ ਖੋਲ੍ਹ ਕੇ ਰੱਖਿਆ ਹੋਇਆ ਹੈ, ਤੇ ਪਤਾ ਵੀ ਨਹੀਂ ਕਿਹੜੇ ਵੇਲੇ ਇਹ ਸੱਪ ਹੈ ਜਿਹੜਾ ਡੰਗ ਮਾਰ ਦੇਵੇ, ਮਨੁੱਖ ਨੂੰ ਪਤਾ ਵੀ ਨਹੀਂ ਲੱਗਦਾ। ਸੋ ਇਸ ਤਰ੍ਹਾਂ ਜਿਹੜੀ ਧਰਮ ਦੀ ਸ਼ੁਰੂਆਤ ਹੈ ਉਹ ਉਦੋਂ ਹੁੰਦੀ ਹੈ ਜਦੋਂ ਮਨੁੱਖ ਅੰਦਰ ਹਰ ਇੱਕ ਚੀਜ਼ ਦਾ ਗਹਿਰਾ ਚਿੰਤਨ ਸ਼ੁਰੂ ਹੋ ਜਾਂਦਾ ਹੈ। ਮਨੁੱਖ ਨੂੰ ਇਸ ਦੁਨੀਆ ਦੀ ਜਿਹੜੀ ਨਾਸ਼ਮਾਨਤਾ ਹੈ, ਇਸ ਦੁਨੀਆ ਦੀ ਥਿਰਤਾ ਜੋ ਕਦੇ ਵੀ ਨਹੀਂ ਰਹਿੰਦੀ। ਕਹੋ ਨਾਨਕ ਕਿਛ ਥਿਰ ਨਹੀਂ ਸੁਪਨੇ ਜਿਉ ਸੰਸਾਰ। ਸੰਸਾਰ ਸੁਪਨੇ ਦੀ ਨਿਆਈ ਹੋ ਜਾਂਦਾ ਹੈ। ਆਮ ਤੌਰ 'ਤੇ ਜਦੋਂ ਕਿਸੇ ਦਾ ਕੋਈ ਪਿਆਰਾ ਅਜੀਜ਼ ਚਲਿਆ ਜਾਂਦਾ ਹੈ ਤਾਂ ਬਸ ਕੇਵਲ ਉਸ ਦੀਆਂ ਯਾਦਾਂ ਰਹਿ ਜਾਂਦੀਆਂ ਨੇ। ਸੁਪਨੇ ਦੀ ਨਿਆਈ ਉਸ ਦਾ ਇੱਕ ਆਉਣਾ ਵੀ ਤੇ ਜਾਣਾ ਵੀ ਇੱਕ ਸੁਪਨੇ ਵਾਂਗੂ ਪ੍ਰਤੀਤ ਹੋਣ ਲੱਗ ਜਾਂਦਾ ਹੈ। ਸੋ ਧਰਮ ਉੱਥੋਂ ਸ਼ੁਰੂ ਹੁੰਦਾ ਹੈ ਜਦੋਂ ਮਨੁੱਖ ਸੰਸਾਰ ਦੀ ਸੱਚਾਈ ਨੂੰ ਸਮਝ ਲੈਂਦਾ ਹੈ। ਸੰਸਾਰ ਦਾ ਗਹਿਰਾਈ ਦੇ ਵਿੱਚ ਇਸ ਦਾ ਜਿਹੜਾ ਸਥਿਰ ਹੈ ਉਹ ਕਦੇ ਵੀ ਨਹੀਂ, ਇਸ ਚੀਜ਼ ਦੀ ਮਨੁੱਖ ਨੂੰ ਸਮਝ ਪੈ ਜਾਂਦੀ ਹੈ।
ਸੋ ਸਤਿਗੁਰੂ ਜੀ ਆਖਦੇ ਨੇ ਕਿ ਜਿਵੇਂ ਜਨਮ ਵੀ ਪਰਮਾਤਮਾ ਤੋਂ ਹੁੰਦਾ ਹੈ, ਮੌਤ ਦਾ ਦੇਣ ਵਾਲਾ ਵੀ ਉਹ ਪਰਮਾਤਮਾ ਆਪ ਹੈ। ਨਮੋ ਸਰਬ ਰੋਗੇ ਨਮੋ ਸਰਬ ਭੋਗੇ, ਨਮੋ ਸਰਬ ਭੋਗੇ, ਹੇ ਪਰਮਾਤਮਾ ਤੈਨੂੰ ਨਮਸਕਾਰ ਹੈ, ਕਿਉਂਕਿ ਜੀਵਾਂ ਦੇ ਵਿੱਚ ਜਿੰਨਾ ਜੀਵ ਪਦਾਰਥਾਂ ਨੂੰ ਮਾਣਦਾ ਹੈ, ਭੋਗਦਾ ਹੈ, ਇਹਨਾਂ ਵਿੱਚ ਵੀ ਹੇ ਪਰਮਾਤਮਾ ਤੇਰੀ ਜੋਤ ਆਪ ਕਰਨ ਕੰਮ ਕਰਦੀ ਹੈ। ਨਮੋ ਸਰਬ ਜੀਤੰ ਨਮੋ ਸਰਬ ਭੀਤੰ, ਹੇ ਪਰਮਾਤਮਾ ਸਭ ਜੀਵਾਂ ਉੱਪਰ ਤੇਰਾ ਹੁਕਮ ਚੱਲਦਾ ਹੈ। ਸਰਬ ਜੀਤੰ ਭਾਵ ਸਭ ਜੀਵਾਂ ਨੂੰ ਜਿੱਤਣ ਵਾਲਾ, ਸਭ ਦੇ ਦਿਲਾਂ ਨੂੰ ਜਿੱਤਣ ਵਾਲਾ ਹੇ ਪਰਮਾਤਮਾ ਤੂੰ ਆਪ ਹੈ, ਤੈਨੂੰ ਨਮਸਕਾਰ ਹੈ। ਨਮੋ ਸਰਬ ਭੀਤੰ, ਹੇ ਪਰਮਾਤਮਾ ਤੈਨੂੰ ਨਮਸਕਾਰ ਹੈ, ਕਿਉਂਕਿ ਸਾਰੇ ਜੀਵ ਤੇਰੇ ਤੋਂ ਡਰਦੇ ਨੇ। ਭੀਤ ਕਹਿੰਦੇ ਨੇ ਡਰ ਨੂੰ, ਸਰਬ ਭੀਤੰ ਭਾਵ ਸਾਰੇ ਜੀਵ ਨੇ ਜਿਹੜੇ ਹੇ ਪਰਮਾਤਮਾ ਇਹ ਤੇਰੇ ਤੋਂ ਡਰਦੇ ਨੇ। ਨਮੋ ਸਰਬ ਗਿਆਨੰ ਨਮੋ ਪਰਮਤਾਨੰ, ਹੇ ਪਰਮਾਤਮਾ ਤੈਨੂੰ ਨਮਸਕਾਰ ਹੈ, ਕਿਉਂਕਿ ਸਭ ਗਿਆਨ ਦਾ ਦਾਤਾ ਤੂੰ ਹੈ, ਸਭ ਜੀਵਾਂ ਨੂੰ ਸਮਝ ਦੇਣ ਵਾਲਾ, ਸਭ ਜੀਵਾਂ ਦੇ ਅੰਦਰ ਜਿਹੜਾ ਗਿਆਨ ਦਾ ਭੰਡਾਰ ਹੈ ਉਹ ਖੋਲ੍ਹਣ ਵਾਲਾ। ਇੱਥੇ ਸਤਿਗੁਰੂ ਜੀ ਨੇ ਉਹ ਗਿਆਨ ਦਾ ਜ਼ਿਕਰ ਨਹੀਂ ਕੀਤਾ ਜਿਹੜਾ ਅਸੀਂ ਦੁਨੀਆ ਤੋਂ ਇਕੱਠਾ ਕਰਦੇ ਹਾਂ, ਇੱਥੇ ਆਤਮਿਕ ਗਿਆਨ ਦਾ ਜ਼ਿਕਰ ਹੈ। ਕਿਉਂਕਿ ਜਦੋਂ ਮਨੁੱਖ ਨੂੰ ਆਤਮਿਕ ਗਿਆਨ ਹੋ ਜਾਵੇ, ਜਦੋਂ ਮਨੁੱਖ ਨੂੰ ਸੰਸਾਰ ਦੀ ਸਮਝ ਪੈ ਜਾਵੇ, ਉਸ ਦੇ ਦਿਲ ਵਿੱਚ ਇਸ ਚੀਜ਼ ਦਾ ਅਹਿਸਾਸ ਹੋ ਜਾਵੇ ਕਿ ਇਹ ਜਿਹੜਾ ਸੰਸਾਰ ਹੈ ਇਹ ਥਿਰ ਨਹੀਂ, ਇਹ ਸੰਸਾਰ ਹੈ ਜਿਹੜਾ ਇਹ ਚਲਾਏਮਾਨ ਹੈ, ਇਹ ਨਿਹਚਲ ਨਹੀਂ। ਤੋ ਨਿਹਚਲ ਕੌਣ ਹੈ? ਉਹ ਇੱਕ ਪਰਮਾਤਮਾ ਹੈ। ਸਥਿਰ ਕੌਣ ਹੈ? ਉਹ ਇੱਕ ਪਰਮਾਤਮਾ ਹੈ। ਸੰਸਾਰ ਸਥਿਰ ਨਹੀਂ। ਤੋ ਇਸ ਤਰ੍ਹਾਂ ਜਦੋਂ ਮਨੁੱਖ ਨੂੰ ਗਿਆਨ ਹੁੰਦਾ ਹੈ, ਉਦੋਂ ਹੀ ਮਨੁੱਖ ਪਰਮਾਤਮਾ ਦੇ ਰਸਤੇ ਤੇ ਚੱਲਦਾ ਹੈ। ਤੋ ਸਤਿਗੁਰੂ ਜੀ ਆਖਦੇ ਨੇ ਕਿ ਹੇ ਪਰਮਾਤਮਾ, ਇਸ ਤਰ੍ਹਾਂ ਦਾ ਗਿਆਨ ਦੇਣ ਵਾਲਾ ਵੀ ਤੂੰ ਆਪ ਹੈ, ਇਸ ਕਰਕੇ ਹੇ ਪਰਮਾਤਮਾ ਤੈਨੂੰ ਨਮਸਕਾਰ ਹੈ। ਨਮੋ ਸਰਬ ਗਿਆਨਮ ਨਮੋ ਪਰਮਤਾਨਮ। ਪਰਮਤਾਨਮ, ਤਾਨ ਕਹਿੰਦੇ ਨੇ ਖਿਲਾਰੇ ਨੂੰ, ਭਾਵ ਸਭ ਤੋਂ ਵੱਡਾ ਪਸਾਰਾ ਕਰਨ ਵਾਲਾ। ਪਰਮ ਭਾਵ ਸਭ ਤੋਂ ਸ੍ਰੇਸ਼ਟ, ਸਭ ਤੋਂ ਵੱਡਾ। ਹੇ ਪਰਮਾਤਮਾ ਤੈਨੂੰ ਨਮਸਕਾਰ ਹੈ, ਤੂੰ ਸਭ ਤੋਂ ਵੱਡਾ ਪਸਾਰਾ ਕਰਨ ਵਾਲਾ ਹੈ, ਸਭ ਤੋਂ ਵੱਡਾ ਪਸਾਰਾ ਤੂੰ ਕੀਤਾ ਹੋਇਆ ਹੈ। ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ, ਹੇ ਪਰਮਾਤਮਾ ਤੈਨੂੰ ਨਮਸਕਾਰ ਹੈ, ਕਿਉਂਕਿ ਤੇਰਾ ਜਿਹੜਾ ਨਾਮ ਹੈ ਇਹ ਸਾਰੇ ਮੰਤਰਾਂ ਦਾ ਮੰਤਰ ਹੈ ਤੇ ਸਾਰੇ ਜੰਤਰਾਂ ਦਾ ਜੰਤਰ ਹੈ। ਜਿਹੜਾ ਮੰਤਰ ਹੁੰਦਾ ਹੈ ਜਾਂ ਜੰਤਰ ਹੁੰਦਾ ਹੈ, ਇਸ ਦਾ ਮਨੋਰਥ ਹੁੰਦਾ ਹੈ ਕਿਸੇ ਚੀਜ਼ ਨੂੰ ਆਪਣੇ ਵੱਸ ਵਿੱਚ ਕਰਨਾ। ਇਸ ਵਾਸਤੇ ਮਨੁੱਖ ਮੰਤਰ ਦਾ ਰਟਨ ਕਰਦਾ ਹੈ ਜਾਂ ਕੋਈ ਨਾ ਕੋਈ ਜੰਤਰ, ਭਾਵ ਕਿਸੇ ਨਾ ਕਿਸੇ ਦੇ ਟੂਣਾ ਟਾਮਣ ਕਰਨਾ, ਉਸ ਨੂੰ ਕਹਿ ਦਿੰਦੇ ਨੇ ਜੰਤਰ।
ਪਰ ਸਤਿਗੁਰੂ ਜੀ ਆਖਦੇ ਨੇ ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਸਭ ਤੋਂ ਵੱਡਾ ਮੰਤਰ ਹੈ ਤੇ ਸਭ ਤੋਂ ਵੱਡਾ ਜੰਤਰ ਹੈ। ਪਰਮਾਤਮਾ ਦੇ ਨਾਮ ਦੇ ਨਾਲ ਹੀ ਮਨੁੱਖ ਦੇ ਸਾਰੇ ਕਾਰਜ ਨੇ, ਜਿਹੜੇ ਸਾਰੇ ਕੰਮ ਕਾਜ ਨੇ, ਉਹ ਸਿੱਧ ਹੋ ਜਾਂਦੇ ਨੇ। ਇਸ ਕਰਕੇ ਹੇ ਪਰਮਾਤਮਾ, ਤੇਰਾ ਨਾਮ ਸਾਰੇ ਮੰਤਰਾਂ ਚੋਂ ਸ਼੍ਰੋਮਣੀ ਮੰਤਰ ਹੈ ਤੇ ਸਭ ਜੰਤਰਾਂ ਵਿੱਚੋਂ ਸ਼੍ਰੋਮਣੀ ਜੰਤਰ ਹੈ। ਨਮੋ ਸਰਵ ਦ੍ਰਿਸ਼ੰ ਨਮੋ ਸਰਵ ਕ੍ਰਿਸ਼ੰ। ਹੇ ਪਰਮਾਤਮਾ, ਤੈਨੂੰ ਨਮਸਕਾਰ ਹੈ, ਕਿਉਂਕਿ ਦ੍ਰਿਸ਼ੰ ਤੋਂ ਭਾਵ ਹੁੰਦਾ ਹੈ ਕਿ ਦੇਖਣ ਵਾਲਾ, ਜਾਂ ਕਹਿ ਲਵੋ ਵੀ ਕਿ ਸਾਰਾ ਦ੍ਰਿਸ਼ ਬਣਾਉਣ ਵਾਲਾ। ਜਿਵੇਂ ਇੱਕ ਚਿੱਤਰ ਬਣਿਆ ਹੁੰਦਾ ਹੈ, ਇੱਕ ਤਸਵੀਰ ਬਣੀ ਹੁੰਦੀ ਹੈ, ਇੱਕ ਦ੍ਰਿਸ਼ ਬਣਿਆ ਹੁੰਦਾ ਹੈ, ਇਸ ਤਰ੍ਹਾਂ ਹੀ ਪਰਮਾਤਮਾ ਸਭ ਜੀਵਾਂ ਦਾ ਦ੍ਰਿਸ਼, ਸਾਰੇ ਸੰਸਾਰ ਦਾ ਦ੍ਰਿਸ਼ ਤੂੰ ਆਪ ਤਿਆਰ ਕੀਤਾ ਹੈ। ਤੂੰ ਸਭ ਜੀਵਾਂ ਦਾ ਜਿਹੜਾ ਦ੍ਰਿਸ਼ ਹੈ ਇਹ ਪਰਮਾਤਮਾ ਤੂੰ ਆਪ ਤਿਆਰ ਕੀਤਾ ਹੈ। ਜਾਂ ਇਹਦੇ ਦੂਜੇ ਅਰਥ ਵੀ ਕਰ ਲੈਂਦੇ ਨੇ ਕਿ ਦ੍ਰਿਸ਼ੰ ਤੋਂ ਭਾਵ ਦੇਖਣ ਵਾਲਾ, ਧਿਆਨ ਰੱਖਣ ਵਾਲਾ। ਤੂੰ ਸਭ ਜੀਵਾਂ ਵੱਲ ਦੇਖਣ ਵਾਲਾ, ਸਭ ਜੀਵਾਂ ਦਾ ਧਿਆਨ ਰੱਖਣ ਵਾਲਾ ਹੈ ਪਰਮਾਤਮਾ ਤੂੰ ਆਪ ਹੈ, ਇਸ ਕਰਕੇ ਤੈਨੂੰ ਨਮਸਕਾਰ ਹੈ। ਨਮੋ ਸਰਵ ਕ੍ਰਿਸ਼ੰ। ਕ੍ਰਿਸ਼ਨ ਤੋਂ ਭਾਵ ਹੁੰਦਾ ਹੈ ਕਿ ਖਿੱਚ ਹੋਣਾ, ਕਿਸੇ ਨੂੰ ਕਿਸੇ ਚੀਜ਼ ਪ੍ਰਤੀ ਖਿੱਚ ਹੋਣਾ, ਉਸ ਨੂੰ ਕਿਹਾ ਜਾਂਦਾ ਹੈ ਕ੍ਰਿਸ਼ਨ, ਭਾਵ ਆਕਰਸ਼ਿਤ ਕਰਨਾ। ਹੇ ਪ੍ਰਮਾਤਮਾ, ਸਭ ਜੀਵਾਂ ਨੂੰ ਖਿੱਚਣ ਵਾਲਾ, ਸਭ ਜੀਵਾਂ ਨੂੰ ਆਕਰਸ਼ਿਤ ਕਰਨ ਵਾਲਾ ਤੂੰ ਹੇ ਪ੍ਰਮਾਤਮਾ ਆਪ ਹੈ। ਇਹ ਜਿਹੜਾ ਬੰਦ ਹੈ, ਇਹਦੀ ਜਿਹੜੀ ਜੇਕਰ ਅਸੀਂ ਵਿਚਾਰ ਕਰੀਏ ਤਾਂ ਬੜੀ ਗਹਿਰਾਈ ਵਿੱਚ ਵਿਚਾਰ ਜਾਂਦੀ ਹੈ, ਕਿਉਂਕਿ ਸਭ ਜੀਵ ਕਿਤੇ ਨਾ ਕਿਤੇ ਸਭ ਅੰਦਰ ਖਿੱਚ ਹੈ ਜਿਹੜੀ ਉਹ ਪਰਮਾਤਮਾ ਦੀ ਹੈ। ਜਿਹੜਾ ਅਸੀਂ ਕਹਿੰਦੇ ਹਾਂ ਕਿ ਸਭ ਜੀਵਾਂ ਨੂੰ ਸੁੱਖ ਚਾਹੀਦਾ ਹੈ, ਸਭ ਜੀਵਾਂ ਨੂੰ ਆਨੰਦ ਚਾਹੀਦਾ ਹੈ, ਇਹ ਜਿਹੜੀ ਖੇਡ ਹੈ ਇਹ ਵੀ ਪਰਮਾਤਮਾ ਨੇ ਬਣਾਈ ਹੈ, ਕਿਉਂਕਿ ਜਿਹੜਾ ਆਨੰਦ ਹੈ, ਸੁੱਖ ਹੈ, ਉਹ ਲੁਕਿਆ ਹੈ ਪਰਮਾਤਮਾ ਦੇ ਵਿੱਚ। ਤੋ ਸਥੂਲ ਤੌਰ 'ਤੇ ਸਾਡੀ ਜਿਹੜੀ ਖਿੱਚ ਹੈ ਉਹ ਸੁੱਖ ਪ੍ਰਤੀ ਹੈ, ਆਨੰਦ ਪ੍ਰਤੀ ਹੈ, ਪਰ ਸੁੱਖ ਤੇ ਆਨੰਦ ਹੈ ਪਰਮਾਤਮਾ ਵਿੱਚ। ਤੋ ਸੂਖਮ ਰੂਪ ਨਾਲ ਜਿਹੜੀ ਸਾਡੀ ਖਿੱਚ ਹੈ ਉਹ ਪਰਮਾਤਮਾ ਵੱਲ ਹੋ ਗਈ। ਸਥੂਲ ਰੂਪ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਸਭ ਨੂੰ ਸੁੱਖ ਚਾਹੀਦਾ ਹੈ, ਸਭ ਨੂੰ ਆਨੰਦ ਚਾਹੀਦਾ ਹੈ, ਸਭ ਨੂੰ ਰਸ ਚਾਹੀਦਾ ਹੈ, ਪਰ ਸੁੱਖ, ਰਸ, ਆਨੰਦ ਹੈ ਕਿੱਥੇ? ਉਹ ਪਰਮਾਤਮਾ ਵਿੱਚ। ਪਰਮਾਤਮਾ ਤੋਂ ਬਿਨਾਂ ਪ੍ਰਾਪਤੀ ਨਹੀਂ ਹੁੰਦੀ। ਤੋ ਕਿਤੇ ਨਾ ਕਿਤੇ ਜਿਹੜੀ ਖਿੱਚ ਹੈ ਉਹ ਸੂਖਮ ਰੂਪ ਵਿੱਚ ਪਰਮਾਤਮਾ ਵੱਲ ਹੀ ਹੈ। ਤੋ ਸਤਿਗੁਰੂ ਜੀ ਆਖਦੇ ਨੇ ਕਿ ਜਿਹੜੀ ਆਤਮਾ ਦਾ ਆਤਮਿਕ ਜੀਵਨ ਹੈ, ਸਾਰਿਆਂ ਦੀ ਖਿੱਚ ਹੈ ਆਤਮਿਕ ਜੀਵਨ ਵੱਲ ਹੁੰਦੀ ਹੈ, ਭਾਵੇਂ ਮਨੁੱਖ ਉਸ ਨੂੰ ਸਮਝੇ ਭਾਵੇਂ ਨਾ ਸਮਝੇ, ਪਰ ਸਭ ਨੂੰ ਭੁੱਖ ਹੈ ਜਿਹੜੀ ਇੱਕੋ ਜਿਹੀ ਹੁੰਦੀ ਹੈ। ਜਿਵੇਂ ਸਰੀਰਕ ਤੌਰ 'ਤੇ ਭੁੱਖ ਹੈ ਇੱਕੋ ਜਿਹੀ ਹੁੰਦੀ ਹੈ, ਇਸੇ ਤਰ੍ਹਾਂ ਆਤਮਿਕ ਤੌਰ 'ਤੇ ਭੁੱਖ ਤਾਂ ਸਭ ਦੇ ਅੰਦਰ ਹੁੰਦੀ ਹੈ, ਪਰ ਮਨੁੱਖ ਉਸ ਨੂੰ ਟਾਲਦਾ ਰਹਿੰਦਾ ਹੈ।
ਤੋ ਸਤਿਗੁਰੂ ਜੀ ਆਖਦੇ ਨੇ ਕਿ ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ, ਤੂੰ ਸਭ ਜੀਵਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਵਾਲਾ ਹੈ, ਖਿੱਚਣ ਵਾਲਾ ਹੈ। ਨਮੋ ਸਰਬ ਦ੍ਰਿਸ਼ੰ ਨਮੋ ਸਰਬ ਕ੍ਰਿਸ਼ੰ ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ। ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ, ਕਿਉਂਕਿ ਸਭ ਸਭ ਪ੍ਰਕਾਰ ਦੇ ਜਿਹੜੇ ਰੰਗ ਨੇ ਹੇ ਪ੍ਰਮਾਤਮਾ ਤੂੰ ਆਪ ਬਣਾਏ ਨੇ। ਹਰ ਇੱਕ ਜੀਵ ਦਾ ਜਿਹੜਾ ਚਿੱਤਰਣ ਹੈ ਹੇ ਪ੍ਰਮਾਤਮਾ ਤੂੰ ਆਪ ਕੀਤਾ ਹੈ। ਤ੍ਰਿਭੰਗੀ ਅਨੰਗੇ, ਤ੍ਰਿਭੰਗੀ ਤੋਂ ਭਾਵ ਹੁੰਦਾ ਹੈ ਕਿ ਤਿੰਨ ਭਵਨਾਂ ਨੂੰ ਭੰਗ ਕਰਨ ਵਾਲਾ, ਨਾਸ ਕਰਨ ਵਾਲਾ। ਭਾਵ ਹੇ ਪ੍ਰਮਾਤਮਾ, ਜਿਹੜਾ ਤੇਰਾ ਸਰੀਰ ਹੈ ਅਨੰਗੇ, ਭਾਵ ਉਹ ਇਸ ਤਰ੍ਹਾਂ ਦੇ ਜੀਵਾਂ ਵਰਗਾ ਨਹੀਂ, ਉਹ ਸਰੀਰ ਤੋਂ ਰਹਿਤ ਹੈ, ਆਕਾਰ ਤੋਂ ਰਹਿਤ ਹੈ। ਨਮੋ ਜੀਵ ਜੀਵੰ ਨਮੋ ਬੀਜ ਬੀਜੇ। ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ, ਕਿਉਂਕਿ ਤੂੰ ਸਭ ਜੀਵਾਂ ਦੀ ਜਿੰਦ ਹੈ, ਸਭ ਜੀਵਾਂ ਦੇ ਪ੍ਰਾਣ ਹੈ। ਜੀਵ ਜੀਵੰ ਜੀਵੰ ਭਾਵ ਜੀਵਾਂ ਦੇ ਜੀਵ, ਜੀਵ ਤੋਂ ਭਾਵ ਜਿੰਦ, ਪ੍ਰਾਣ। ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ, ਸਭ ਜੀਵਾਂ ਦੀ ਅਸਲ ਵਿੱਚ ਜਿੰਦ ਤੂੰ ਹੈ। ਆਮ ਤੌਰ ਤੇ ਮਨੁੱਖ ਕਹਿ ਦਿੰਦਾ ਹੈ ਕਿ ਫਲਾਣਾ ਮੇਰੀ ਜਿੰਦ ਜਾਨ ਹੈ, ਪਰ ਜੇਕਰ ਉਹ ਚਲਾ ਜਾਂਦਾ ਹੈ ਤਾਂ ਉਹ ਮਨੁੱਖ ਨਹੀਂ ਖਤਮ ਹੁੰਦਾ, ਉਹ ਮਨੁੱਖ ਨਹੀਂ ਮਰਦਾ। ਕਹਿਣ ਵਿੱਚ ਇਹ ਅਸੀਂ ਆਮ ਤੌਰ ਤੇ ਵਰਤ ਲੈਂਦੇ ਹਾਂ, ਪਰ ਅਸਲ ਵਿੱਚ ਸਭ ਜੀਵਾਂ ਦੀ ਜਿੰਦ ਹੈ ਜਿਹੜੀ ਉਹ ਪ੍ਰਮਾਤਮਾ ਆਪ ਹੈ। ਸੋ ਸਤਿਗੁਰੂ ਜੀ ਆਖਦੇ ਨੇ ਕਿ ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ, ਤੂੰ ਸਾਰੇ ਜੀਵਾਂ ਦੀ ਜਿੰਦ ਹੈ। ਨਮੋ ਬੀਜ ਬੀਜੇ, ਬੀਜ ਤੋਂ ਭਾਵ ਕਿ ਜਿਹੜਾ ਮੂਲ ਹੋਵੇ, ਬੀਜ ਹੋਵੇ, ਕਿਉਂਕਿ ਬੀਜ ਤੋਂ ਹੀ ਸਭ ਕੁਝ ਪੈਦਾ ਹੁੰਦਾ ਹੈ। ਤੋ ਹੇ ਪ੍ਰਮਾਤਮਾ, ਤੂੰ ਸਭ ਦਾ ਮੂਲ ਕਾਰਨ ਹੈ, ਸਭ ਦਾ ਬੀਜ ਹੈ। ਅਖਿੱਜੇ ਅਭਿੱਜੇ ਸਮਸਤੰ ਪ੍ਰਸਿੱਜੇ। ਅਖਿੱਜੇ ਤੋਂ ਭਾਵ ਹੁੰਦਾ ਹੈ ਕਿ ਜਿਸ ਦੇ ਉੱਪਰ ਕੋਈ ਦਬਾਅ ਨਾ ਪਾਇਆ ਜਾ ਸਕੇ, ਜਿਸ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਹੇ ਪ੍ਰਮਾਤਮਾ, ਤੇਰੀ ਹਸਤੀ ਹੈ, ਇਸ ਨੂੰ ਕੋਈ ਦੁੱਖ ਨਹੀਂ ਪੋ ਸਕਦਾ, ਇਸ 'ਤੇ ਕੋਈ ਦਬਾਅ ਨਹੀਂ ਪਾਇਆ ਜਾ ਸਕਦਾ। ਅਭਿੱਜੇ, ਅਭਿੱਜੇ ਤੋਂ ਭਾਵ ਜਿਸ ਨੂੰ ਵੰਡਿਆ ਨਹੀਂ ਜਾ ਸਕਦਾ। ਇਹ ਨਹੀਂ ਕਿ ਪ੍ਰਮਾਤਮਾ ਕਿਸੇ ਜੀਵ ਨੂੰ ਜ਼ਿਆਦਾ ਪ੍ਰੇਮ ਕਰਦਾ ਹੈ ਤੇ ਕਿਸੇ ਜੀਵ ਨੂੰ ਘੱਟ ਪਿਆਰ ਕਰਦਾ ਹੈ। ਸਭ ਤੇਰੀ ਨਿਗਾਹ ਦੇ ਵਿੱਚ ਪ੍ਰਮਾਤਮਾ ਇੱਕ ਨੇ, ਤੂੰ ਕੋਈ ਵੀ ਵੰਡੀਆਂ ਨਹੀਂ ਪਾ ਸਕਦਾ। ਸਮਸਤੰ ਪ੍ਰਸਿੱਜੇ, ਸਭ ਜੀਵਾਂ ਉੱਤੇ ਬਖਸ਼ਿਸ਼ਾਂ ਕਰਨ ਵਾਲਾ ਹੈ। ਸਮਸਤੰ ਪ੍ਰਸਿੱਜੇ, ਪ੍ਰਸਿੱਜੇ ਤੋਂ ਭਾਵ ਪ੍ਰਸੰਨ ਹੋਣ ਵਾਲਾ, ਖੁਸ਼ ਹੋਣ ਵਾਲਾ। ਹੇ ਪ੍ਰਮਾਤਮਾ, ਤੈਨੂੰ ਨਮਸਕਾਰ ਹੈ। ਅਖੀਰ ਤੇ ਸਤਿਗੁਰੂ ਜੀ ਆਖਦੇ ਨੇ ਕਿ ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ ਸਦਾ ਸਰਬਦਾ ਰਿਦ ਸਿੱਧੰ ਨਿਵਾਸੀ। ਤੇਰਾ ਜਿਹੜਾ ਅਸਲੀ ਸਰੂਪ ਹੈ, ਅਸਲੀ ਵਜੂਦ ਹੈ, ਉਹ ਕਿਰਪਾ ਵਾਲਾ ਹੈ, ਰੋਹ ਵਾਲਾ ਨਹੀਂ ਹੈ। ਪ੍ਰਮਾਤਮਾ, ਕਿਰਪਾ ਵਾਲਾ ਤੇਰਾ ਸਰੂਪ ਹੈ। ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ, ਕਿਉਂਕਿ ਤੂੰ ਜੇਕਰ ਆਪਣੀ ਆਈ ਤੇ ਆ ਜਾਵੇਂ ਤਾਂ ਸਭ ਜੀਵਾਂ ਦੇ ਜਿਹੜੇ ਕੁਕਰਮ ਨੇ, ਮਾੜੇ ਕਰਮ ਨੇ, ਉਹਨਾਂ ਨੂੰ ਨਾਸ਼ ਕਰ ਦਿੰਦਾ ਹੈ, ਬਦੀਆਂ ਨੂੰ ਖਤਮ ਕਰ ਦਿੰਦਾ ਹੈ।
ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ, ਸਭ ਚੀਜ਼ਾਂ ਦਾ ਦਾਤਾ ਤੇ ਰਿੱਧੀਆਂ ਸਿੱਧੀਆਂ ਦੇਣ ਵਾਲਾ, ਸਭ ਕਾਰਜਾਂ ਨੂੰ ਸਫਲਤਾ ਦੇਣ ਵਾਲਾ ਹੀ ਪ੍ਰਮਾਤਮਾ ਤੂੰ ਆਪ ਹੈ। ਤੋ ਸਾਰੇ ਜੀਵ ਤੇਰੇ ਕੋਲੋਂ ਮੰਗਣ, ਕਿਉਂਕਿ ਸਭ ਦਾ ਦਾਤਾ ਕਰਤਾ ਧਰਤਾ ਤੂੰ ਆਪ ਹੈ ਤੇ ਤੂੰ ਕਿਰਪਾ ਦਾ ਸਾਗਰ ਹੈ, ਕਿਰਪਾ ਦਾ ਰੂਪ ਹੈ, ਕਿਰਪਾ ਦਾ ਘਰ ਹੈ। ਤੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਅਖੀਰ ਤੇ ਇਸ ਬੰਦ ਦੇ ਵਿੱਚ, ਇਸ ਛੰਦ ਦੇ ਵਿੱਚ ਜਿਹੜਾ ਅਖੀਰਲਾ ਬੰਦ ਹੈ, ਇੱਥੇ ਸਤਿਗੁਰੂ ਜੀ ਨੇ ਸਮਾਪਤੀ ਕੀਤੀ ਹੈ। ਸੋ ਅਗਲਾ ਜਿਹੜਾ ਛੰਦ ਹੈ ਉਸ ਦੀ ਲੜੀਵਾਰ ਵਿਚਾਰ ਅਸੀਂ ਅਗਲੇ ਸਮੇਂ ਵਿਚਾਰਨ ਦਾ ਯਤਨ ਕਰਾਂਗੇ। ਸੋ ਹੁਣ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ ਦੇਣੀ। ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ ਜੀ। ਸੋ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਹੁਣ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ। ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।